ਹਾਂਜੀ ਗਾਇਸ, ਹਵਾ ਚੱਲਦੀ ਆ ਬਹੁਤ ਤੇ welcome to my new vlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਲੌਗ ਕਰ ਲਿਆ ਆਪਾਂ ਸ਼ੁਰੂ ਤੇ ਹਵਾ ਇੰਨੀ ਤੇਜ਼ ਆ ਰਹੀ ਹੈ ਇੱਧਰ ਇੱਧਰ ਨੂੰ। ਰੋਜ਼ ਹੀ ਚੱਲਦੀ ਆ ਹਵਾ ਤਾਂ, ਪਰ ਇੰਨੀ ਤੇਜ਼ ਚੱਲਦੀ ਆ। ਆਪਾਂ ਲਾਇਆ ਹੋਇਆ ਖੇਤਾਂ ਨੂੰ ਪਾਣੀ ਬਰਸੀਨ ਨੂੰ, ਕਿਉਂਕਿ ਬਰਸੀਨ ਜੇ ਜਲਦੀ ਗਰੋ ਹੋਊਗਾ ਤਾਂ ਹੀ ਆਪਾਂ ਮੱਝਾਂ ਨੂੰ ਪਾਵਾਂਗੇ। अगर बरसीन जल्दी ग्रो नहीं होगा तो हम ਮੱਝੋਂ को कैसे पाएंगे? ये बात भी देखो आप। अभी हम मारने आए हैं गेड़ा बट पे। सो मुझे लगता है फिर खाल भर गया, फिर कहीं से टूट गया। जाके देखता हूँ, कसी कही उठाऊंगा अभी। और ये उठा ली कही। और अभी मैं देखने जा रहा हूँ कि कहाँ से टूटा है। यार, ये बहुत पंगा है यहाँ का। पूरे बड़े बड़े गले निकले पड़े हैं। वो देखो यार, टूट गया वहां से। चलो, अभी मैं इसको बंद करता हूँ और आगे भी एक खुला पड़ा है, फिर फिर बता देखते हैं क्या होता है क्या नहीं। इसको बंद करना। हाँ जी गाइस, वो तो हमने बंद कर दिया है और कही को रख दिया है यहाँ, तो जो पानी इस खेत में ज़्यादा जाए उसमें कम जाए, उसका पानी का बहाव और बट को तोड़े ना। सो अभी हम पैर धोएंगे। ये हमारे पंजाबियों का स्टाइल होता है, ऐसे पैर धोना। ये आधे लोग तो ये ऐसे ऐसे धोते गिर भी जाते हैं, पर हमें हिसाब आ चुका है कैसे करना है कैसे नहीं। बट चलो कोई नहीं, अभी घर पे जाता हूँ, खाना वाना खाऊंगा, फिर आगे देखता हूँ वीडियो बनाने का, देखते हैं अभी इंस्टा रील, फिर देखता हूँ। डंगर बैठे हैं और टू एक्स हो गया। अभी हाथ पैर धोऊंगा, फिर अंदर जाऊंगा, फिर खाना खाऊंगा खुशी खुशी। ओके, में है मूली वाली रोटी, परोठा और लस्सी। चलो खा पी के मिलता हूँ। ਲਓ ਵੀ, ਆ ਚੁੱਕਿਆ ਕਰਨਾ ਤੇਰੇ ਬੱਚ ਤੇ ਆਪਾਂ ਕਰਨਾ ਕੀ ਚੱਲੇ ਹੁਣ?
ਸ਼ਾਰਟ ਵੀਡੀਓ ਬਣਾਉਣਾ।
ਪਤਾ ਨਹੀਂ ਬਣਾਉਣੀ ਕੋਈ ਵੀਡੀਓ, ਮੈਂ ਨਹੀਂ ਆਉਣਾ ਵਿੱਚ ਵਿੱਚ ਬਾਈ।
ਤੈਂ ਇਕੱਲਾ ਕੈਮਰਾ ਹੀ ਫੜਨਾ।
ਹਾਂ, ਬਸ ਜਲਦੀ ਵਿਹਲਾ ਕਰ ਦੇਵੇ ਮੈਨੂੰ, ਫਿਰ ਜਦੀ ਆ ਜਾਣਾ ਆਪਾਂ ਘਰੇ। ਹੁਣ ਜਾ ਰਹੇ ਆ ਬਸ।
ਫਲਾਣੇ ਜੇ।
ਤੇਲ ਤਾਂ ਹੈ ਨਹੀਂ ਸਲਾਣੇ ਦਾ ਹੋਇਆ।
ਤੇਲ ਕਰ ਲੈਂਦੇ ਆ।
ਚੱਲ ਜੀ, ਜਾ ਕੇ ਮਿਲਦੇ ਹਾਂ। ਹਾਂਜੀ ਮਿੱਤਰ, ਉੱਠ ਖੜੇ ਹਾਂ, ਧੁੰਦ ਦੇਖੋ ਅੱਜ। ਤੁਸੀਂ ਵੀ ਸੋਚਦੇ ਹੋਵੋਗੇ ਵੀ ਯਾਰ ਸਿੱਧਾ ਕਿੱਥੇ ਆ ਗਿਆ ਇਹ ਇੱਕ ਲੱਖ ਧੁੰਦ 'ਚ। ਸੋ ਗੱਲ ਹੋਈ ਐ ਇਦਾਂ ਵੀ ਚਲੋ ਯਾਰ ਫੇਰ ਕਰਦਾ ਮੈਂ, ਮੈਨੂੰ ਹੁਣ ਕੰਮ ਆ ਚਾਚੇ ਕੇ ਮਾੜਾ ਜਿਹਾ। ਮੈਂ ਚਾਚੇ ਕੇ ਚੱਲਿਆ ਕੰਮ ਕਰਨ। ਪੂਰੀ ਪ੍ਰੋਪਰ ਗੱਲ ਤੁਹਾਨੂੰ ਧੁੰਦ ਉਤਰੀ ਉਤਰੀ ਤੇ ਐਂ ਘਰੇ ਆ ਕੇ ਦੱਸ। ਹੁਣ ਹੁਣ ਤਾਂ ਮੈਂ ਚਾਚੇ ਕੇ ਚੱਲਿਆ ਭੱਜ ਕੇ, ਉਹਨਾਂ ਕੰਮ ਆ ਪੂਰਾ ਪ੍ਰੋਪਰ ਇੱਕ ਜਾ ਕੇ ਦੱਸਦਾ ਮੈਂ ਕੰਮ ਕੀ ਆ। ਦੇਖੋ ਵੀ ਮਿੱਤਰੋ, ਇਹਦੇ ਮੂੰਹ 'ਚ ਇਹਦੇ ਮੂੰਹ 'ਚ ਕੋਈ ਫਰਕ ਲੱਗਦਾ?
ਹਰਕਤਾਂ ਕੁੱਤੇ ਵਾਲੀਆਂ ਤੇਰੀਆਂ ਨੇ।
ਪਰ ਚੱਲ।
ਅੱਛਾ, ਹੁਣ ਯਾਦਾਂ ਬਣਾ ਰਿਹਾ ਭੈਣ ਦਾ ਯਾਰ।
ਯਾਦਾਂ ਨੇ ਵਲੌਗ ਵੀਰੇ।
ਥੱਲੇ ਕਾਹਨੂੰ ਕੱਪੜੇ ਲਪੇਟਦਾ?
ਇਹ ਯਾਦ ਆ ਵੈਸੇ, ਹਾਂ ਸੇਵ ਰਹੂਗਾ। ਲਓ ਵੀ ਮਿੱਤਰੋ, ਚਾਚੇ ਕੇ ਆਪਾਂ ਕੰਮ ਕੰਮ ਕਰਾ ਕੇ ਫ੍ਰੀ ਹੋ ਗਏ। ਇਹ ਕੰਮ ਕਰਾਉਣ ਲੈ ਕੇ ਆਇਆ, ਕਹਿੰਦਾ ਆਪਾਂ ਅਹ ਲੰਗਰ ਹਾਲ 'ਚ ਉਹ ਕਰਨਾ ਆ, ਤਲੀ ਦੇਣੀ ਆ, ਉਹਦੇ ਲਈ ਮਿੱਟੀ ਲੈਣ ਆਇਆ। ਤੇ ਐਡਾ ਟੋਆ ਦੇਖੋ ਤੁਹਾਡੇ ਭਾਈ ਨੇ ਪੱਟਿਆ ਇਕੱਲੇ ਨੇ, ਦੇਖੋ ਬਹੁਤ ਜ਼ੋਰ ਲੱਗ ਗਿਆ ਜੀ, ਟੱਟੀ ਨਿਕਲਣ।
ਮੇਰੇ ਵਰਗੇ ਨੇ ਕਮੈਂਟ ਪਤਾ ਕੀ ਮਾਰਨਾ ਸੀ ਥੱਲੇ, ਤੇਰੀ ਇਹਨੂੰ ਬੰਦ ਕਰ ਦੀ।
ਇਹ ਇਹ ਤੇ ਮੈਂ ਹਨੇ ਟੂੰ ਲਾ ਦੂੰਗਾ ਜੀ। ਇੱਥੇ ਸਾਰੇ ਲੋਕ ਸਾਨੂੰ ਐਂ ਦੇਖਦੇ ਆ ਵੀ ਚੋਰਾਂ ਵਾਂਗ, ਜਿੰਨੇ ਵੀ ਦੋ ਚਾਰ ਫਿਰਦੇ ਆ ਵੀ ਇਹ ਸਾਲੇ ਚੋਰੀ ਕਰਨ ਆ ਗਏ ਸਰਕਾਰੀ ਮਿੱਟੀ। ਉਹਨਾਂ ਨੂੰ ਕੀ ਪਤਾ। ਠੰਡੇ ਬੁਰਜ ਚ ਮਾਂ ਸਾਡੀ ਬੈਠੀ ਆ ਬੇਖ ਸਮਾਧੀ ਲਾਈ। ਜਿਹੜਾ ਵੀ ਆਇਆ ਆਪਾਂ ਝਟਕ ਲੈਣਾ, ਦੇਖੀ ਚੱਲ ਤੂੰ ਲਾਡੀ, ਕਹੀ ਉਹ ਕਹੀ ਨਾਲੇ ਕੁੱਟਣਾ ਆਪਾਂ ਜਿਹੜਾ ਕਿ ਕਹੂ ਤੁਸੀਂ ਸਰਕਾਰੀ। ਇਹ ਵੀ ਅਸੀਂ ਲੰਗਰ ਕਰਕੇ ਲੈ ਕੇ ਚੱਲੇ ਆ। ਸਭ ਤੋਂ ਵੱਡਾ ਟਾਸਕ ਇੱਥੋਂ ਚੜ੍ਹਨਾ। ਹੋ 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 ਹੋ, ਜ਼ੋਰ ਹੋ ਗਿਆ। ਉੱਥੋਂ ਭਰ ਕੇ ਲੈ ਕੇ ਆਇਆ ਟੋਏ ਚੋਂ, ਇੱਥੇ ਚੜ੍ਹਨ ਚ ਹਾ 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 ਪੂਰਾ ਜ਼ੋਰ ਲੱਗ ਗਿਆ। ਦੱਸ ਨਹੀਂ ਸਕਦਾ ਕਿੰਨਾ ਲੱਗ ਗਿਆ, ਲੱਗ ਗਿਆ ਪਰ ਜ਼ੋਰ। ਆ ਜਾ ਆ ਜਾ, ਹੋ ਹੋ ਆ ਗਏ ਸੀ ਪਰੌਂਠੇ ਉੱਪਰ ਨੂੰ ਛਾਤੀ ਤੱਕ। ਹੈ ਲਾਡੀ, ਪਰੌਂਠੇ ਛਾਤੀ ਤੱਕ ਆ ਗਏ ਸੀਗੇ, ਛਾਤੀ ਤੱਕ ਆ ਗਏ ਸੀ ਪਰੌਂਠੇ।
ਤੈਨੂੰ ਤਾਂ ਹੀ ਮੂਲੀ ਦੇ ਪਰਾਂਠੇ ਖਿਲਾ ਕੇ ਕਾਇਮ ਕਰਿਆ।
ਲਓ ਵੀ ਆਪਾਂ ਕਰਾਂਗੇ ਹੁਣ ਡਰਾਈਵਰੀ।
ਉਪੜੂ ਇਹਦਾ ਫੋਨ ਜੇਬ ਚ।
ਲਾਡੀ ਲਾਊਗਾ ਲੱਤ।
ਕਹਿੰਦਾ ਮੈਨੂੰ ਫੜਾ ਦੇ।
ਚਲੋ ਜੀ, ਲਾਡੀ ਗਿਆ ਚਾਬੀ ਚੱਕਣ ਤੇ ਆਪਾਂ ਤਲੀ ਵਾਲੀ ਮਿੱਟੀ ਉੱਥੇ ਹੀ ਦੇਣੀ ਆ ਤਲੀ, ਉਹ ਕੱਚਾ ਏਰੀਆ ਜਿੰਨਾ। ਤੇ ਆਹ ਰੰਗ ਰੁੰਗ ਹੋ ਚੁੱਕਿਆ ਵਾ ਸਾਰਾ ਡਨ, ਤੇ ਮੁੰਡਿਆਂ ਨੇ ਇਹਨਾਂ ਨੂੰ ਵੀ ਰੰਗ ਕਰਤਾ, ਤੇ ਉਹ ਦੋ ਜਿਹੜੇ ਪਿੱਲਰ ਆ ਉਹਨਾਂ ਨੂੰ ਵੀ ਬਰਾਊਨ ਜਿਹਾ ਆਹ ਰੰਗ ਕਰਤਾ, ਕਿਹੜਾ ਕਹਿੰਦੇ ਇਹਨੂੰ ਯੈਲੋ, ਇਹ ਰੰਗ ਕਰਤਾ ਆ। ਪੂਰੀਆਂ ਡਿਟੇਲਾਂ ਮੈਂ ਤੁਹਾਨੂੰ ਇਹਨਾਂ ਦੇ ਚਾਚਾ ਜੀ ਦੇ ਘਰੇ ਕਾਹਤੋਂ ਗਿਆ, ਕਿਉਂ ਗਿਆ, ਇਹ ਮੈਂ ਘਰ ਜਾ ਕੇ ਦਿੰਦਾ ਆ। ਤੇ ਚਲੋ ਤੂੜੀ ਵਾਲਾ ਵੀ ਆ ਗਿਆ, ਤੂੜੀ ਵਾਲਾ, ਹਾਂ ਬਸ ਤੂੜੀ ਤਾੜੀ ਰਖਾਉਣੀ ਆ ਹੁਣ ਘਰੇ। ਤੂੜੀ ਮੰਗਵਾਈ ਸੀ ਅੱਜ, ਤੂੜੀ ਰਖਾਉਣੀ ਆ ਘਰੇ। ਤੂੜੀ ਵਾਲਾ ਆ ਚੁੱਕਿਆ ਆ। ਚਲੋ ਜੀ, ਮੈਂ ਜਾਂ ਘਰੇ ਜਾ ਕੇ ਦੇਖਦਾ ਹੁਣ ਕੀ ਕਰਦੇ ਆ। ਲਾਡੀ ਇਹਨੂੰ ਖਾਲੀ ਕਰ ਲੂ ਤੂੜੀ ਨੂੰ, ਠੀਕ ਆ? ਸੋਚੋ ਲਾਡੀ ਖਾਲੀ ਕਰ ਲੂ ਮਿੱਟੀ ਨੂੰ, ਮੈਂ ਜਾ ਕੇ ਤੂੜੀ ਵਾਲਾ ਲਵਾਉਣਾ। ਚੰਗਾ ਜੀ, ਇਹਨੂੰ ਉਹ ਥੋੜਾ ਜਿਹਾ ਬਸ ਸਿੱਧਾ ਬੋਲ, ਆਪਾਂ ਕੀ ਕਰਨਾ ਆ
ਹਾਂਜੀ ਗਾਇਸ, ਅੱਜ ਆਪਾਂ ਨੇ ਸੀਵੈਂਚ
ਅੱਜ? ਆਪਾਂ ਆਏ ਜੀ ਪੈਟੀਆਂ ਖਾਣ।
ਪੈੜੀਆਂ ਖਾਣਾ।
ਅਤੇ ਸੀਵੈਂਚ ਬਲੌਗ ਬਣਾਉਣਾ ਅੱਜ ਆਪਾਂ ਨੇ।
ਕੀ ਪੈਟੀਆਂ ਇਧਰੋਂ ਆਹ ਬੰਦੇ ਨੇ ਖਵਾਈਆਂ ਨੇ ਆਪਾਂ ਨੂੰ।
ਪੈੜੀਆਂ ਦੀ ਨੇਰੀ ਲਿਆ ਦੇਣੀ ਅੱਜ ਆਪਾਂ।
ਇਹਨੂੰ ਕਹਿ ਹੈ ਹੈ ਇਹਨੂੰ ਕਹਿ ਤੇਰੇ ਕੋਲ ਰੁਪਈਆ ਸੌ ਆ, ਪੈਟੀਆਂ ਦੀ ਨੇਰੀ ਕਿਵੇਂ ਆਜੂ ਦੱਸ।
ਵਾਲੀਬਾਲ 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 ਖੇਲਣਾ, ਬਲੌਗ ਪਾਈ ਵਾਲੀਬਾਲ ਵਾਲਾ ਤੇ ਬਾਲੀ ਮਾਰੀ, ਮੈਂ ਬਲੌਗ ਬਣਾਉਂਦੀ।
ਚੰਗਾ ਚੰਗਾ। ਇਹ ਤੁਹਾਨੂੰ ਸਾਡੇ ਨਾਲ ਹੀ ਮਿਲਦੀਆਂ ਨੇ। ਕਿੱਦਾਂ ਕਿਵੇਂ ਲੱਗੀ? ਆਹ ਲੱਸੀਆਂ ਵੀ ਪਈਆਂ ਨੇ, ਇਹ ਵੀ ਤੈਂ ਪੀਣੀਆਂ ਨੇ।
ਪੂਰੀ ਵਧੀਆ ਲੱਗੀ, ਮੈਂ ਨਹੀਂ ਇੰਨੀ ਪੀਂਦਾ।
ਚੱਲ ਫਿਰ ਅੱਜ ਮੜੀਆਂ 'ਚ ਆ ਕੇ ਦੇਖਦੇ ਆ ਕੁੱਦਾ ਕਿੰਨਾ ਕਿੰਨੇ ਕੁ ਜੋਗਾ ਹੈ, ਠੀਕ ਆ?
ਚੱਲ ਨੀ।
ਚੱਲ ਲੈ ਦੇਖਦੇ ਆ ਜਾ ਕੇ। ਆਹ ਦੇਖੋ ਵੀ ਮੜੀਆਂ 'ਚ ਆਣਾ ਸੀਗਾ, ਗੁਰੀ ਡਰ ਕੇ ਬਾਹਰ ਖੜ ਗਿਆ। ਸੋ ਇਹ ਤਾਂ ਯਾਰ ਆਪਣਾ ਪਹਿਲਾ ਤੇ ਆਖਰੀ ਸਥਾਨ ਤਾਂ ਇੱਥੇ ਆ, ਆਖਰ 'ਚ ਤਾਂ ਇੱਥੇ ਆਉਣਾ ਆ। ਉਰੇ ਆ ਜਾ, ਲਵੇ ਨਾ ਜਾ, ਉਰੇ ਆ ਜਾ। ਗੱਲ ਤਾਂ ਹੁਣ ਕੁੱਦੇ ਮਹਾ ਆਖਰੀ ਸਥਾਨ ਤਾਂ ਇਹ ਆ ਆਪਣਾ।
ਸਹੀ ਗੱਲ ਆ।
ਫਿਰ ਉਹ ਕਹਾਣੀ ਸੁਣਾ ਦੇ, ਇੱਥੇ ਕੀ ਕੀ ਲਿਖਿਆ ਹੋਇਆ ਪਹਿਲੇ, ਉੱਥੇ ਕੀ ਲਿਖਿਆ ਹੋਇਆ ਪਹਿਲਾਂ, ਇੱਥੇ ਆ ਕੇ ਬਹਿ ਜਾ।
ਸਭ ਜਪੋ ਸਤਨਾਮ ਸ੍ਰੀ ਵਾਹਿਗੁਰੂ।
ਹਾਂ ਫਿਰ ਅੱਗੇ
ਕੰਮ ਹੋਣ ਤੋਂ ਬਾਅਦ ਆਪਣੇ ਧਰਮ ਦੇ ਚੁੱਲ੍ਹੇ ਦੀ ਸਫਾਈ ਕਰਕੇ ਅਤੇ ਪਿੱਛ ਪਰਿਵਾਰ ਪਿੱਛੋਂ ਪਰਿਵਾਰ
ਪਿੱਛੋਂ
ਪਰਿਵਾਰ ਦੀ ਸੁੱਖ ਮੰਗੋ।
ਹਾਂ।
ਗ੍ਰਾਮ ਪੰਚਾਇਤ ਲਾਡਪੁਰ। ਸਭ ਜਪੋ ਓਮ ਨਮः।
ਸੋ ਉਹ ਤਾਂ ਗੱਲ ਦੱਸ ਦੇ ਜਿਹੜੀ ਮੈਨੂੰ ਬਿੱਲੀ ਦੁਕਾਨ ਤੇ ਦੱਸਦਾ ਸੀ
ਕਿਹੜੀ?
ਵੀ ਆਪਣਾ ਪਤਾ ਨਹੀਂ ਕਿਵੇਂ ਕਿਵੇਂ ਜੰਮਣ ਮਰਨ, ਪਤਾ ਨਹੀਂ ਕੀ ਕਹਿਣਾ ਸੀ, ਦੱਸੀ।
ਉਹ ਮੈਂ ਤਾਂ ਉਹ ਕਹਿੰਦੀ ਸਾਰੇ ਊਂ ਛੱਡਦਾ ਹੀ ਮੈਂ ਮੈਂ ਕਿਹਾ ਜਨਮ ਮਰਨ ਆਪਣੂ ਰਹੀ ਆ, ਜਨਮ ਤਾਂ ਚੱਲ ਕਾਹਨੂੰ ਆ ਮਰਨ।
ਬੈਠ। ਆਹੋ, ਜਨਮ ਜਨਮ ਹਸਪਤਾਲ ਚ, ਮਰਨ ਹੋ ਰਹੇ ਆ, ਗੱਲ ਇਹੀ ਆ।
ਉਹ ਦੇਖੋ ਉਸਤਾਦ ਜੀ ਪਿੱਛੇ ਰਹਿ ਗਏ ਆਪਣੇ।
ਓ ਪਿੱਛੇ ਦੀਨਾ ਹੋਣਾ ਤੁਹਾਨੂੰ ਖੜਾ, ਡਰ ਗਿਆ, ਕਹਿੰਦਾ ਆਉਣਾ ਨਹੀਂ ਇੱਥੇ।
ਉਹ ਆਇਆ।
ਸੋ ਮੈਂ ਵੀ ਅੱਧਾ ਸੋਚਿਆ ਸੀਗਾ ਵੀ ਸ਼ਮਸ਼ਾਨ ਘਾਟ 'ਚ ਆਪਾਂ ਜਿਹੜਾ ਬਲੌਗ ਖਤਮ ਕਰਨਾ। ਹੁਣ ਮੈਨੂੰ ਸ਼ਮਸ਼ਾਨ ਘਾਟ ਦੇ ਸਪੈਲਿੰਗ ਨਹੀਂ ਆਉਂਦੇ, ਨਹੀਂ ਮੈਂ ਥੰਬਨੇਲ ਲਾਉਂਦਾ। ਸੋ ਅੱਧਾ ਵਲੌਗ ਆਪਾਂ ਸ਼ਮਸ਼ਾਨ ਘਾਟ 'ਚ ਹਨੇ end ਕਰਨ ਲਈ ਸਪੈਸ਼ਲ, ਇਹ ਤਾਂ ਇਹਨੇ ਲਿਆਂਦਾ ਆ ਮੇਰੇ ਦਿਮਾਗ 'ਚ ਆਈਡੀਆ, ਨਹੀਂ ਮੇਰੇ ਆਉਣਾ ਨਹੀਂ ਸੀ ਦਿਮਾਗ 'ਚ ਆਈਡੀਆ। ਮੈਂ ਤਾਂ ਸੋਚਿਆ ਹੋਇਆ ਸੀਗਾ ਵੀ ਅੱਜ ਬਸ ਘਰੇ ਜਾਵਾਂਗਾ। ਹੁਣ ਆਪਣੇ ਡੇਲੀ ਰੂਟੀਨ ਦੱਸੋ, ਡੇਲੀ ਰੂਟੀਨ ਆਊਗੀ ਆਪਣੇ ਕੱਲ੍ਹ ਵਾਲੇ ਵਲੌਗ 'ਚ। ਓਏ ਉੱਥੇ ਕੀ ਬਣਨ ਲੱਗਿਆ? ਉਹ ਨਵੀਆਂ ਮੜੀਆਂ ਉਹ ਲੈ ਆਇਆ, ਦੇਖ ਕੇ ਆਈਏ। ਇਹ ਬਣਨ ਕੀ
ਮੜੀਆਂ ਨਹੀਂ ਯਾਰ, ਕੋਈ ਹੋਰ ਪ੍ਰੋਜੈਕਟ ਆ ਇਹ ਡਾਕਟਰ।
ਆ ਸਾਡੀਆਂ ਮੜੀਆਂ 'ਚ ਕੁਝ ਬਣਨ ਲੱਗੇ ਹੀ ਨਵਾਂ, ਅਸੀਂ ਧਿਆਨ ਨਹੀਂ ਦਿੱਤਾ ਕਦੇ।
ਉੱਪਰ ਆ ਲੈ ਚਾਦਰਾਂ ਹੀ ਪਈਆਂ।
ਬਾਥਰੂਮ ਤਾਂ ਨਹੀਂ ਬਣਨ ਲੱਗੇ?
ਨਾ।
ਕੀ ਬਣਨ ਲੱਗਿਆ?
ਓਏ ਹਾਂ, ਸਮਝ ਗਿਆ ਮੈਂ, ਉਹ ਭੱਠੀ ਵਾਲਾ ਸਿਸਟਮ ਹੈ ਮੈਨੂੰ ਲੱਗਦਾ।
ਹਾਂ, I don't know ਕੀ ਬਣੂਗਾ ਉਹਦੇ,
ਜਿਹੜੀ ਭੱਠੀਆਂ ਜੀ ਬਣ ਰਹੀਆਂ ਨੇ ਪਿੰਡਾਂ 'ਚ, ਉਹ ਸਿਸਟਮ ਹੈ।
ਇਹ ਪਤਾ ਨਹੀਂ ਹੁਣ ਕੀ ਬਣ ਰਿਹਾ ਕੀ ਨਹੀਂ। ਆ ਸਾਡੀਆਂ ਮੜੀਆਂ ਨੇ, ਆ ਤੁਹਾਨੂੰ ਮੜੀਆਂ ਦਾ ਟੂਰ ਵੀ ਦਿੰਨੇ ਆ। ਤੂੰ ਟੂਰ ਦੇ ਮੜੀਆਂ ਦਾ ਕਿਵੇਂ ਦੇਂਗਾ?
ਆ ਆਪਣੇ ਬਾਬੇ ਨੇ ਵੀ
ਆ ਆਪਣੇ ਮੜੀਆਂ ਇੱਥੇ ਫੂਕਣ, ਉਹ ਫੂਕਣ ਵਾਲਾ ਹੀ ਹੁੰਦਾ, ਬੰਦੇ ਨੂੰ ਫੂਕਿਆ ਹੀ ਜਾਂਦਾ।
ਹੁੱਕਾ
ਆ ਫੂਕਣ ਵਾਲਾ ਸਥਾਨ ਆ ਗਿਆ ਜੀ, ਤੇ ਆ ਇੱਥੇ ਕਮਰੇ ਪਾ ਕੇ ਛੱਡੇ ਹੋਏ ਆ। ਬਸ ਆਹੀ ਗੱਲ ਆ। ਤੇ ਚਲੋ ਹਾਂ, ਸਾਰਾ ਕੁਝ ਰੱਖ ਦਿੰਦੇ ਆ ਇਹ।
ਡਾਕਟਰ ਦਾਤੀ ਰੱਖੀ ਵੀ ਆ।
ਅੱਜ ਦਾ ਵਲੌਗ ਕਰਦੇ ਇੱਥੇ end, ਮਿਲਾਂਗੇ ਕੱਲ ਦੇ ਵਲੌਗ ਨਿਊ ਵਲੌਗ ਚ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਜੇ ਇਦਾਂ ਦੀ ਵਲੌਗ ਦੇਖਣਾ ਚਾਹੁੰਦੇ ਹੋ।
ਰੱਬ ਰਾਖਾ।
Okay, bye, Tata.